ਸਾਡੇ ਬਹੁਤ ਹੀ ਸਤਿਕਾਰਯੋਗ A I C C ਦੇ ਸਕੱਤਰ ਬੀਪੀ ਸਿੰਘ ਜੀ, ਉਹਨਾਂ ਦਾ ਮੁਲਾਕਾਤਾਂ ਦਾ ਸਿਲਸਿਲਾ, ਮੀਟਿੰਗਾਂ ਦਾ ਸਿਲਸਿਲਾ ਲਗਾਤਾਰ ਪਿਛਲੇ ਤਿੰਨ ਦਿਨਾਂ ਤੋਂ ਜ਼ਿਲ੍ਹਾ ਮੋਗਾ ਦੇ ਵਿੱਚ ਚੱਲ ਰਿਹਾ ਹੈ। ਅੱਜ ਉਸ ਕੜੀ ਦੇ ਅਧੀਨ ਅੱਜ ਉਹ ਹਲਕਾ ਮੋਗਾ ਦੇ ਵਿੱਚ ਪਹੁੰਚੇ ਸੀ, ਜਿੱਥੇ ਅੱਜ ਅਸੀਂ ਇੱਕ ਭਾਰੀ ਇਕੱਠ ਦੇ ਵਿੱਚ ਇੱਕ ਏਕਤਾ ਦਿਖਾਉਂਦੇ ਹੋਏ ਉਹਨਾਂ ਦਾ ਇੱਥੇ ਜੀ ਆਇਆਂ ਨੂੰ ਆਖਿਆ ਔਰ ਜੋ ਜੋ ਲੋਕਾਂ ਦੀਆਂ ਰਾਏ ਸੀ ਸੰਗਠਨ ਦੇ ਸੰਬੰਧ ਵਿੱਚ, ਉਹਦੇ ਵਿੱਚ ਖੁੱਲ੍ਹੀ ਚਰਚਾ ਹੋਈ।
ਕਾਂਗਰਸ ਪਾਰਟੀ ਪ੍ਰਤੀ ਜਿਹੜਾ ਵਰਕਰਾਂ ਦਾ ਕਿਹੋ ਜਿਹਾ ਹੁੰਗਾਰਾ ਹੈ ਵਰਕਰ?
ਦੇਖੋ, ਵਰਕਰਾਂ 'ਚ ਪੂਰਾ ਜੋਸ਼ ਹੈ। ਸਾਰੇ ਵਰਕਰ ਦੋ ਹਜ਼ਾਰ ਸਤਾਈ ਦੀ ਵੇਟ ਕਰ ਰਹੇ ਆ। ਤੁਸੀਂ ਦੇਖਿਆ ਹੋਣਾ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਸਰਕਾਰ ਤੋਂ ਲੋਕਾਂ ਦਾ ਮੂੰਹ ਭੰਗ ਹੋ ਚੁੱਕਿਆ ਹੈ ਔਰ ਦੇਖਿਓ ਆਉਣ ਵਾਲੇ ਦੋ ਤਿੰਨ ਮਹੀਨਿਆਂ 'ਚ ਡਲੇ ਪੈਣਗੇ ਇਹਨਾਂ ਦੇ ਐਮਐਲਏਆਂ ਦੇ, ਆਪ ਵਾਲਿਆਂ ਦੇ ਐਮਐਲਏ ਦੇ ਡਲੇ ਪੈਣਗੇ ਦੋ ਮਹੀਨਿਆਂ ਦੇ ਵਿੱਚ।
ਜਿਵੇਂ ਹੁਣ ਹੜ੍ਹ ਪੀੜਤ ਅ, ਜਿਹੜੇ ਇਲਾਕੇ ਨੇ, ਅ, ਪਿੱਛੇ ਹੜ੍ਹ ਦੀ ਮਾਰ ਝੱਲੀ ਹੈ ਪੰਜਾਬ ਨੇ, ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਹੈ ਉਹਦੇ ਤੇ ਵੱਡੇ ਸਵਾਲ ਉੱਠ ਰਹੇ ਨੇ ਤੇ ਅ, ਇਸ ਨੂੰ ਲੈ ਕੇ ਜਿਹੜਾ ਸਿਆਸਤ ਵੀ ਕਾਫੀ ਹੋਈ ਹੈ, ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ?
ਦੇਖੋ, ਪਿਛਲੇ ਹੜ੍ਹਾਂ ਦੇ ਵਿੱਚ ਸਰਕਾਰ ਨੇ ਕੀ ਕੀਤਾ ਬੱਚਾ ਬੱਚਾ ਜਾਣਦਾ ਹੈ। ਇਹ ਤਾਂ ਪੰਜਾਬੀਆਂ ਨੇ ਇਕੱਠੇ ਹੋ ਕੇ ਇੱਕ ਬਹੁਤ ਵੱਡਾ ਦਿਲ ਦਿਖਾਇਆ। ਹਰੇਕ ਨੇ ਆਪਦਾ, ਕਿਸੇ ਕੋਲੇ ਪੰਜ ਰੁਪਏ ਸੀ, ਕਿਸੇ ਕੋਲੇ ਪੰਜ ਲੱਖ ਸੀ, ਹਰੇਕ ਨੇ ਉਹਦੇ ਵਿੱਚ ਯੋਗਦਾਨ ਪਾਇਆ। ਜਿੱਥੇ ਹੜ੍ਹ ਪੀੜਤ ਏਰੀਆ ਸੀ, ਸਾਰਿਆਂ ਦੇ ਵਿੱਚ ਦੱਬ ਕੇ ਲੋਕਾਂ ਨੇ ਪੈਸੇ ਖਰਚੇ ਆ, ਦੱਬ ਕੇ ਰਾਸ਼ਨ ਵੰਡਿਆ ਔਰ ਦੱਬ ਕੇ ਲੋਕਾਂ ਦੀ ਮਦਦ ਕੀਤੀ ਹੈ। ਵਾਹਿਗੁਰੂ ਪੰਜਾਬੀਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਧੰਨਵਾਦ।